ਅ, ਮਿੰਟੂ ਜੀ, ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਐਮ ਐਲ ਏ ਸੀ, ਉਹਨੂੰ ਕਹਿੰਦੇ ਗ੍ਰਿਫਤਾਰ ਕੀਤਾ ਗਿਆ ਤੇ ਮਸਲਾ ਇਹ ਦੱਸਿਆ ਜਾ ਰਿਹਾ ਵੀ ਕੋਈ ਬੀਜੇਪੀ ਦੀ ਪੰਚਾਇਤ ਦਾ ਪ੍ਰਧਾਨ ਸੀ, ਉਹਦੇ ਤੇ ਹਮਲੇ ਦਾ ਮਸਲਾ ਹੈ। ਵੀ ਥੋੜ੍ਹੀ ਜਾਣਕਾਰੀ ਦਿਓ, ਕੀ ਮਸਲਾ ਸੀ?
ਦੇਖੋ, ਉੱਥੇ ਕਾਫੀ ਆਮ ਆਦਮੀ ਪਾਰਟੀ ਦੇ ਵਰਕਰ, ਕਾਰਕੁਨ ਜਿਹੜੇ ਆ ਨਾ, ਉਹ ਇਸ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਨਿੱਤਰੇ ਪਏ ਆ।
ਹੂੰ।
ਇਹ ਤੁਹਾਨੂੰ ਪਤਾ ਵੀ ਰੌਲਾ ਪਾਉਣ ਲਈ ਬੜੇ ਤਗੜੇ ਆ, ਖਾਸ ਤੌਰ ਤੇ ਜਦੋਂ ਇਹ ਵਿਰੋਧੀ ਧਿਰ ਚ ਹੋਣ, ਫਿਰ ਤੇ ਸਰ ਇਹ ਨੋਚ ਲੈਂਦੇ ਨੇ ਸੱਤਾਧਾਰੀਆਂ ਨੂੰ, ਫਿਰ ਤੇ ਚਰੂੰਡ ਲੈਂਦੇ ਨੇ, ਫਿਰ ਬੜੇ ਖਤਰਨਾਕ ਹੋ ਜਾਂਦੇ ਨੇ।
ਜੀ। ਹੂੰ। ਜੀ।
ਹਾਂ, ਸੱਤਾ ਚ ਆਇਆਂ ਨੂੰ ਤੁਸੀਂ ਕਿਸੇ ਵੱਖ ਭੂਮਿਕਾ 'ਚ ਦੇਖਦੇ ਹੋਗੇ।
ਹੂੰ ਹੂੰ। ਵੇਖ ਸਕਦੇ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਮੇਰੇ ਖਿਆਲ ਦੇ ਨਾਲ Chaitar Vasava ਦੀ ਜਿਹੜੀ ਉੱਥੇ ਗ੍ਰਿਫਤਾਰੀ ਹੋਈ ਆ, ਉਹ ਥੋੜਾ ਜਿਹਾ ਟਾਈਮਿੰਗ ਦੇ ਲਿਹਾਜ਼ ਨਾਲ ਮੇਰੇ ਖਿਆਲ ਦੇ ਨਾਲ ਇੱਕ ਡੂੰਘਾਈ ਵਾਲੀ ਨਜ਼ਰ ਮੰਗਦੀ ਆ, ਕਿਉਂਕਿ ਇਹਨਾਂ ਨੇ ਉੱਥੇ ਜ਼ਿਮਨੀ ਚੋਣ ਜਿੱਤੀ।
ਹੂੰ।
ਪਹਿਲਾਂ ਵੀ ਕੁਝ ਪ੍ਰਦਰਸ਼ਨ ਇਹਨਾਂ ਦਾ ਉੱਥੇ ਜਿਹੜਾ ਸੀਗਾ ਨਾ, ਉਹ ਇਹਨਾਂ ਵਾਸਤੇ ਸੰਤੁਸ਼ਟੀਜਨਕ ਰਿਹਾ।
ਜੀ ਜੀ।
ਤਾਂ ਹੁਣ ਕਿਤੇ ਨਾ ਕਿਤੇ ਇਹ ਜਿਹੜਾ ਅਸਰ ਆ ਉਹ ਵੱਧ ਰਿਹਾ। ਹੋ ਸਕਦਾ ਕਿ ਭਾਜਪਾ ਹੋ ਸਕਦਾ ਹੈ ਭਾਜਪਾ ਜਿਹੜੀ ਹੈ ਉਹ ਇਹਨਾਂ ਨਾਲ ਉੱਥੇ ਕੋਈ ਇੱਟ ਖੜਿੱਕਾ ਕਰ ਰਹੀ ਹੋਵੇ।
ਹੂੰ।
ਪਰ ਦੂਜੀ ਥਿਊਰੀ ਵੀ ਹੈ।
ਹੂੰ।
ਦੂਜੀ ਥਿਊਰੀ ਇਹ ਆ ਕਿ ਕਾਂਗਰਸ ਨੂੰ ਜਿਵੇਂ ਆਪਾਂ ਛੋਟੇ ਹੁੰਦਿਆਂ ਕੋਈ ਗਲਤ ਅੱਖਰ ਲਿਖ ਲੈਂਦੇ ਸੀ ਪੈਨਸਲ ਵਾਲਾ, ਤੇ ਇੱਕ ਰਬੜ ਜੀ ਨਹੀਂ ਸੀ ਹੁੰਦੀ ਜਿਓਮੈਟਰੀ 'ਚ।
ਹੂੰ। ਜੀ ਜੀ, ਮਿਟੇਨ ਵਾਸਤੇ, ਢਾਉਣ ਵਾਸਤੇ।
ਹਾਂਜੀ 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 ਹਾਂਜੀ।
ਹੂੰ।
ਦਿਲ ਦੇ ਤੂੰ ਵਿਹੜੇ ਵਿੱਚੋਂ ਕੱਖਾਂ ਵਾਂਗੂ ਹੂੰਝਤਾ, ਛੇਤੀ ਦੇਣੇ ਗਲਤ ਅੱਖਰ ਵਾਂਗੂ ਪੂੰਝਤਾ।
ਪੂੰਝਤਾ ਜੀ।
ਤਾਂ ਗੱਲ ਇਹ ਆ ਕਿ ਉਹ ਜਿਹੜਾ ਹੁੰਦਾ ਨਾ ਵੀ ਮਟਾਉਣ ਵਾਲਾ, ਅੱਜ ਕੱਲ ਭਾਜਪਾ ਦੀ ਰਬੜ ਦੇ ਤੌਰ ਤੇ ਕੰਮ ਕਰ ਰਹੀ ਆਮ ਆਦਮੀ ਪਾਰਟੀ।
ਜੀ।
ਦਿੱਲੀ 'ਚ ਦੇਖਿਆ ਕਾਂਗਰਸ ਨੂੰ ਸਾਫ਼ ਕਰਤਾ, ਠੀਕ ਹੈ ਜੀ।
ਹੂੰ ਹੂੰ ਹੂੰ, ਬਿਲਕੁਲ।
ਹਰਿਆਣੇ 'ਚ ਇਹਨਾਂ ਨੂੰ ਨੁਕਸਾਨ ਪਹੁੰਚਾਤਾ, ਇੱਥੇ ਵੀ ਸਾਫ਼ ਕਰਤਾ।
ਹੂੰ। ਜੀ।
ਪੰਜਾਬ 'ਚ ਵੀ ਲੱਛਣ ਇਹੋ ਜਿਹੇ ਨਜ਼ਰ ਆ ਰਹੇ ਨੇ।
ਜੀ ਜੀ।
ਤੇ ਇਸ ਤੋਂ ਇਲਾਵਾ ਹੋ ਸਕਦਾ ਕਿਉਂਕਿ ਗੁਜਰਾਤ ਦੇ ਵਿੱਚ ਟੱਕਰ ਸਿਰਫ ਕਾਂਗਰਸ ਤੇ ਭਾਜਪਾ ਹੈ।
ਹੂੰ।
ਭਾਜਪਾ ਨੂੰ ਪਤਾ ਕਿ ਜਿਸ ਦਿਨ ਉਹਨਾਂ ਦੇ ਸ਼ਾਸਨ ਦਾ, ਇੱਕ ਲੰਮੇ ਚੌੜੇ ਸ਼ਾਸਨ ਦਾ ਅੰਤ ਹੋਏਗਾ ਤਾਂ ਉਹ ਕਾਂਗਰਸ ਕਰ ਸਕਦੀ ਹੈ।
ਜੀ। ਹੂੰ।
ਪਰ ਕਾਂਗਰਸ ਨੂੰ ਖੱਜਲ ਕੌਣ ਕਰ ਰਿਹਾ ਉੱਥੇ? ਕਾਂਗਰਸ ਦੀ ਵੋਟ ਕੌਣ ਤੋੜ ਰਿਹਾ?
ਹੂੰ। ਹਾਂ।
ਭਾਜਪਾ ਦੀ ਵੋਟ ਕਾਂਗਰਸ ਨਾਲ ਜੁੜਨ ਤੋਂ ਜਿਹੜੀ ਐਂਟੀ ਇਨਕੰਬੈਂਸੀ ਵਾਲੀ ਵੋਟ ਕਹਿੰਦੇ ਨੇ, ਕੌਣ ਰੋਕ ਰਿਹਾ?
ਜੀ।
ਸੋ ਇਹ ਦੂਸਰੇ ਪਾਸੇ ਦੀ ਵੀ ਥਿਊਰੀ ਦਿੱਤੀ ਜਾ ਸਕਦੀ ਹੈ, ਠੀਕ ਹੈ ਨਾ, ਕਿਉਂਕਿ Chaitar Vasava ਜਿਹੜੇ ਆ ਉਹ ਆਦਿਵਾਸੀ ਭਾਈਚਾਰੇ ਚੋਂ ਆਉਂਦੇ ਆ।
ਹੂੰ। ਬਿਲਕੁਲ।
ਹੋ ਸਕਦਾ ਹੈ ਕਿ ਬਈ ਕੋਈ ਬਦਲਾਖੋਰੀ ਵੀ ਹੋਵੇ, ਪਰ ਦੂਜੇ ਪਾਸੇ ਤੋਂ ਵੀ ਸੋਚਿਆ ਜਾ ਸਕਦਾ ਹੈ।
ਹਾਂ ਜੀ ਜੀ ਬਿਲਕੁਲ ਬਿਲਕੁਲ। ਪੀ ਵੀ ਇਕੱਤੀ ਜੀ ਕਹਿ ਰਹੇ ਨੇ ਕਿ ਪੱਤੇ ਖੇਡਣੇ ਸ਼ੁਰੂ ਕਰ ਦਿੱਤੇ, ਕਹਿੰਦੇ ਕਿਹੜੇ ਚੱਲਦੇ ਆ ਜਾਂ ਨਹੀਂ ਚੱਲਦੇ ਉਹ ਸਤਾਈ ਤੱਕ ਪਤਾ ਲੱਗਣਾ। ਪਰ ਚਲੋ ਹਾਂ, ਇੱਕ ਚੀਜ਼ ਜਿਹੜੀ ਮਿੰਟੂ ਜੀ ਆਪਾਂ ਨੋਟ ਜ਼ਰੂਰ ਕੀਤੀ ਹੁਣੇ, ਤੁਸੀਂ ਜਿਹਨੂੰ ਜ਼ਿਕਰ ਵੀ ਕੀਤਾ ਵੀ ਇਹਨਾਂ ਦੇ ਰੌਲੇ ਨਾਲ ਫਾਇਦਾ ਦੂਜੇ ਪਾਸੇ ਹੋ ਜਾਂਦਾ ਹੈ, ਇੱਕ ਪਾਸਾ ਮਿਟ ਜਾਂਦਾ ਹੈ, ਦੂਜੇ ਪਾਸੇ ਜ਼ਰੂਰ। ਤੀਜੇ ਸਿੰਘ ਦਾ ਇੱਕ ਹੈਗਾ ਕਮੈਂਟ, ਕਹਿੰਦੇ ਕਿ ਵੈਸੇ ਇੱਕ ਗੱਲ ਹੋਈ ਹੈ ਵੀ ਆਪਾਂ ਲੋਕਲ ਪੋਲਿਟਿਕਸ ਦੇ ਵਿੱਚ ਉਲਝ ਗਏ ਹਾਂ, ਉਧਰ ਨਸ਼ਾ ਜਿਹੜਾ ਕਹਿੰਦੇ ਵੀ ਯੂਨੀਵਰਸ ਦੇ ਅੱਜ ਤੇ ਪਹੁੰਚ ਚੁੱਕਿਆ, ਕਹਿੰਦਾ ਵੀ ਨਵੇਂ ਭੇਦ ਖੋਲ੍ਹੇਗਾ ਜੋ ਚੱਲ ਰਿਹਾ ਨਸ਼ੇ ਦੇ ਮਾਮਲੇ ਉਹ 'ਤੇ ਆਪਾਂ ਦੇਖ ਰਹੇ ਹਾਂ ਜੀ ਸਾਰੇ ਮੁਲਕਾਂ ਦੇ ਵਿੱਚ ਹੀ ਇਹ ਚੀਜ਼ਾਂ, ਨਸ਼ਾ ਵੀ ਅਤੇ ਗੈਂਗਸਟਰਵਾਦ ਜਿਹੜਾ ਹੈਗਾ ਉਹ ਲਗਾਤਾਰ ਵੱਧ ਹੀ ਰਿਹਾ ਹੈ ਜੀ। ਖੈਰ ਚਲੋ ਮਿੱਤਰ, ਆਪਾਂ ਜਤਿੰਦਰ ਸਿੰਘ ਜੀ ਦਾ ਕਮੈਂਟ ਹੈ, ਖੈਰ ਆਪਾਂ ਨਹੀਂ ਇਹ ਗੱਲ ਤਾਂ ਨਹੀਂ ਕਹਿ ਸਕਦੇ ਤੇ ਹੁਣ ਪ੍ਰਸ਼ਾਸਨ ਨੇ ਹੀ ਕਲੀਅਰ ਕਰਨੀ ਹੈ। ਇਹ ਕਹਿੰਦੇ ਕਿ ਜਿਹੜਾ ਵੀਰਵੈਲ ਵਾਲਿਆਂ ਦਾ ਕਤਲकांਡ ਹੈ, ਕਹਿੰਦੇ ਉਹਦੇ ਵਿੱਚ ਕਿਸੇ ਦਾ ਹੱਥ ਹੈ, ਇਹ ਤੇ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗ।
ਦੇਖੋ, ਮਤਲਬ ਇਹ ਹੈ ਨਾ, ਜਾਂਚ ਪੜਤਾਲ ਦਾ ਮੈਟਰ ਆ, ਇਹਦੇ ਵਿੱਚ ਸੈਂਸਿਟਿਵ ਮਸਲੇ 'ਚ ਅਸੀਂ ਕੋਈ ਟਿੱਪਣੀ ਕੋਈ ਗੈਰ ਜ਼ਰੂਰੀ ਕਰੀਏ ਠੀਕ ਨਹੀਂ ਹੈ।
ਜੀ ਬਿਲਕੁਲ।
ਪਰ ਸਰ, ਇਹ ਜਿਹੜਾ ਕ੍ਰਾਈਮ ਆ ਨਾ, ਇਹ ਇਸ ਤਰ੍ਹਾਂ ਦਾ ਕ੍ਰਾਈਮ ਅੰਜਾਮ ਦਿੱਤਾ ਜਾਂਦਾ, ਇਹਨੂੰ ਥੋੜ੍ਹਾ ਜਿਹਾ ਸਮਝੋ। ਸ਼ੂਟਰ ਬੰਦੇ ਤੇ ਲੋਕਲ ਹੀ ਦੱਸੇ ਜਾਂਦੇ ਆ ਵੀ ਇੱਕ ਦੋ ਦੇ ਵਿੱਚ ਲੋਕਲ ਸ਼ਾਇਦ ਆਇਡੈਂਟੀਫਾਈਡ ਹੋ ਗਏ ਨੇ।
ਹਾਂਜੀ।
ਹੁੰਦਾ ਕੀ ਆ, ਇੱਕ ਨਾ ਤੁਹਾਨੂੰ ਮੈਂ ਦੱਸਦਾ ਗੱਲ ਕਿ ਜੋ ਮੈਨੂੰ ਕਿਸੇ ਪੁਲਿਸ ਅਫਸਰ ਨੇ ਦੱਸੀ ਸੀ, ਬੜਾ ਤੇਜ਼ ਤਰਾਰ ਪੁਲਿਸ ਅਫਸਰ ਆਪਣੇ ਜ਼ਮਾਨੇ ਦਾ, ਰਿਟਾਇਰ ਹੋ ਚੁੱਕਾ ਹੈ।
ਹੂੰ ਜੀ।
ਉਸਨੇ ਕਿਹਾ ਕਿ ਇਹ ਨੈਟਵਰਕ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਗਾਂਹ ਤੀਜੇ ਬੰਦੇ ਨੇ ਫੋਨ ਕਰਨਾ ਸ਼ੂਟਰਾਂ ਨੂੰ ਤਿਆਰ ਕਰਕੇ ਕਿ ਫਲਾਣੇ ਹਾਈਵੇ ਦੇ ਫਲਾਣੇ ਮੀਲ ਪੱਥਰ ਦੇ ਮੁੱਢ ਨਾਲ ਲਿਫਾਫਾ ਪਿਆ, ਚੱਕ ਲਾ, ਉਹਦੇ 'ਚ ਸਮਾਨ ਹੈ।
ਹੂੰ ਜੀ।
ਫਰਜ਼ ਕਰੋ ਉਹਦੇ 'ਚ ਪਿਸਟਲ ਹੈ ਜਿਹਦੇ ਨਾਲ ਚਲਾਉਣਾ, ਤੇ ਨਾਲ ਉਹ ਜੇ ਫੀਮ ਖਾਂਦਾ ਤੇ ਫੀਮ ਵੀ ਪਈ ਆ,
ਹੂੰ ਜੀ।
ਜੇ ਉਹ ਪਾਊਡਰ ਪੀਂਦਾ ਤੇ ਪਾਊਡਰ ਵੀ ਪਿਆ, ਬਈ ਲੈ ਵੀ ਜਿਹੜੀ ਵੀ ਚੀਜ਼, ਤੇ ਜੇ ਕੋਈ ਅਯਾਸ਼ੀ ਕਰਨੀ ਉਹਦੇ ਲਈ ਪੈਸੇ ਵੀ ਆ, ਜਾਂ ਜੋ ਵੀ ਬੋਲ ਪੁੱਗੇ ਹੁੰਦੇ ਨੇ।
ਹੂੰ ਜੀ। ਹੂੰ
ਉਹ ਲਿਫਾਫਾ ਚੁੱਕਦਾ ਹੈ, ਕੰਮ ਕਰਦਾ, ਕੰਮ ਕਰਦਾ ਜਾਂ ਕਰਦੇ, ਉਹ ਲਿਫਾਫਾ ਕੰਮ ਕਰਕੇ ਉੱਥੇ ਫਿਰ ਪਹੁੰਚ ਜਾਂਦਾ ਜੀ,
ਹੂੰ
ਅਸਲਾ ਵਗੈਰਾ ਜੋ।
ਜੀ।
ਹੁਣ ਕਰਵਾਉਣ ਵਾਲਾ ਸੱਤ ਸਮੁੰਦਰਾਂ ਤੋਂ ਪਾਰ ਹੈ ਜੀ। ਇੱਥੋਂ ਲੋਕਲ ਨੈਟਵਰਕ ਚੋਂ ਕੋਈ ਆਪਣਾ ਫੋਨ ਨੰਬਰ ਕੋਈ ਹੋਰ ਬਾਹਰ ਦਾ ਚਲਾ ਕੇ ਕੰਮ ਕਰ ਰਿਹਾ।
ਹੂੰ ਹੂੰ
ਸਰ, ਫੜੇ ਜਾਂਦੇ ਤਾਂ ਸ਼ੂਟਰ ਫੜੇ ਜਾਂਦੇ ਆ।
ਜੀ।
ਜਿਹੜੇ ਸ਼ੂਟਰ ਫੜੇ ਜਾਂਦੇ ਨੇ ਉਹ ਇਸ ਤਰ੍ਹਾਂ ਦੇ ਆਪਣੇ ਨੌਜਵਾਨ ਨੇ, ਆਪ ਪੰਜਾਬ ਚੋਂ ਹੀ ਨੇ ਨਾ, ਉਹ ਇਹ ਸੋਚਦੇ ਆ ਕਿ ਜਿੱਡਾ ਵੱਡਾ ਕਤਲ ਕਾਂਡ ਸਾਡੇ ਨਾਮ ਲੱਗੇਗਾ, ਓਡਾ ਵੱਡਾ ਸਾਡਾ ਨਾਮ ਵੀ ਬਣ ਜਾਏਗਾ, ਤਾਂ ਸਾਨੂੰ ਜੇਲ੍ਹ ਕੱਟਣੀ ਜਾਂ ਜ਼ਿੰਦਗੀ ਕੱਟਣੀ ਸੌਖੀ ਹੈ।
ਹੂੰ ਜੀ ਬਿਲਕੁਲ। ਹੂੰ
ਤਾਂ ਤੁਸੀਂ ਦੱਸੋ, ਇਸ ਗੁੰਝਲਦਾਰ ਸੰਗਠਿਤ ਕ੍ਰਾਈਮ ਦੀ ਕਹਾਣੀ 'ਚ ਤੁਸੀਂ ਕੀ ਕਰੋਗੇ?
ਹੂੰ
ਮੈਂ ਤੁਹਾਨੂੰ ਇੱਕ ਪੁਲਿਸ ਆਫੀਸਰ ਦੇ ਤਜਰਬੇ 'ਚੋਂ ਗੱਲ ਦੱਸੀ ਹੈ,
ਗੱਲ ਦੱਸ ਰਹੇ ਹੋ, ਬਿਲਕੁਲ।
ਜਿਸ ਪੁਲਿਸ ਆਫੀਸਰ ਦਾ ਮਤਲਬ ਕਿ ਤਜਰਬਾ ਹੀ ਇਸ ਏਰੀਏ ਦਾ, ਜਿਸ ਏਰੀਏ ਦੀ ਤੁਸੀਂ ਗੱਲ ਕਰ ਰਹੇ ਹੋ, ਤੇ ਸਾਰਾ ਹੀ ਸੜਕ ਦਾ ਹੈ, ਮਤਲਬ ਫੀਲਡ ਦਾ ਹੈ।
ਜੀ ਹੂੰ ਹੂੰ ਜੀ
ਤਾਂ ਮਤਲਬ ਕਿ ਇਹ ਚੀਜ਼ਾਂ ਬਹੁਤ ਗੁੰਝਲਦਾਰ ਨੇ ਸਰ, ਕੰਪਲਿਕੇਟਡ ਨੇ।
ਬਿਲਕੁਲ।
ਇਹਦੇ ਤੇ ਮੇਰੇ ਖਿਆਲ ਦੇ ਨਾਲ ਸਮਾਜਿਕ ਪੱਖ ਤੋਂ ਵੀ ਬਹਿਸ ਹੋਣੀ ਚਾਹੀਦੀ ਹੈ।
ਹੂੰ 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 ਜੀ ਬਿਲਕੁਲ ਮਿੰਟੂ ਜੀ, ਆਪਾਂ ਕੁਛ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਆਪਾਂ ਸਮਝ ਨਹੀਂ ਸਕਦੇ ਹੁੰਦੇ। ਖੈਰ, ਇੱਕ ਕਮੈਂਟ ਮੈਂ ਲਿਆ ਸੀ ਮਿੰਟੂ ਜੀ, ਉਹ 'ਚ ਮੈਂ ਥੋੜ੍ਹਾ ਜਿਹਾ ਉਹ ਮਿਸਟੇਕ ਕਰ ਗਿਆ, ਮੈਂ ਨਸ਼ਾ ਪੜ੍ਹ ਗਿਆ, ਇਹਨਾਂ ਨੇ ਨਾਸਾ ਦੀ ਗੱਲ ਕੀਤੀ ਸੀਗੀ ਵੀਰ ਹੋਰਾਂ ਨੇ, ਤੇ ਆਹ ਬਾਹਲਾ ਹੀ ਉਲਟਾ ਹੀ ਹੋ ਗਿਆ ਕੰਮ।
ਹੂੰ ਹੂੰ ਓ ਹੋ ਹੋ ਹੋ, ਉਹ ਕਿੱਥੇ ਕਿੱਥੇ ਬੁੱਢੀ ਦਾ ਮਰਨਾ ਤੇ ਕਿੱਥੇ ਹਾਲੋ ਕੜੂ, ਇਹ ਤੇ ਬੜਾ ਕੰਮ ਤੁਸੀਂ ਖਰਾਬ ਕਰਤਾ ਜੀ।
ਹਾਂਜੀ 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 ਇਹ ਅਮਰੀਕਾ ਦੀ ਏਜੰਸੀ ਬਾਈ ਜੀ ਨੇ ਕਲੀਅਰ ਵੀ ਕੀਤਾ ਤੇ ਉਹਦੀ ਗੱਲ ਕਰ ਰਹੇ ਨੇ ਕਹਿੰਦੇ, ਤੇ ਵਿਆਗਰ ਵਨ ਜੋ ਆਪਣੀ ਯੂਨੀਵਰਸ ਨੂੰ ਐਕਸਪਲੋਰ ਕਰਦਾ ਉਹਦੀ ਗੱਲ ਕਰ ਰਹੇ ਸੀ ਭਾਈ। ਅਸੀਂ ਮਾਫੀ ਮੰਗਦੇ ਹਾਂ, ਮੈਂ ਥੋੜ੍ਹਾ ਜਿਹਾ ਫਲੋ ਫਲੋ 'ਚ ਪੜ੍ਹ ਗਿਆ। ਖੈਰ ਚਲੋ, ਇਸ 'ਤੇ ਹੁਣ ਆਪਾਂ ਫਿਰ ਮਿੰਟੂ ਜੀ ਨੂੰ ਕੱਸ ਦੇਵਾਂਗੇ, ਬਾਅਦ ਦੇ ਵਿੱਚ ਵੀ ਥੋੜ੍ਹਾ ਜਿਹਾ ਖੁੱਲ੍ਹ ਕੇ ਗੱਲ ਕਰਿਓ, ਥੋੜ੍ਹੀ ਜਾਣਕਾਰੀ ਵੀ ਇਕੱਠੀ ਕਰ ਲਿਓ।
ਨਸ ਵਾਲੀ ਕਿਹੜੀ?
ਜਿਹੜਾ ਮਿੱਤਰ ਕਰ ਰਹੇ ਨੇ, ਇੱਕ ਮਿੰਟ ਆਪਾਂ ਸਾਂਭ ਕੇ ਰੱਖ ਲੈਂਦੇ ਹਾਂ ਜੀ, ਫਿਰ ਇਹਦੇ 'ਤੇ ਆਪਾਂ ਦੁਬਾਰਾ ਹੀ ਗੱਲ ਕਰਾਂਗੇ ਹੁਣ।
ਕੋਈ ਗੱਲ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਜੇ ਤੁਹਾਨੂੰ ਲੱਗਦਾ ਜੀ, ਹਾਂਜੀ, ਨਹੀਂ ਮੈਂ ਨਸ਼ੇ ਵਾਲੀ ਨਹੀਂ, ਮੈਂ ਤਾਂ ਕ੍ਰਾਈਮ ਵਾਲੀ ਗੱਲ ਕੀਤੀ ਹੈ।
ਹਾਂਜੀ, ਹੁਣ ਹੁਣ ਤੇ ਨਸ਼ੇ ਵਾਲੀ ਗੱਲ ਹੋ ਗਈ। ਹੂੰ ਹੂੰ ਹੂੰ
ਨਸ਼ੇ ਵਾਲੀ ਤਾਂ ਨਸ਼ਾ ਵੀ ਇਹੋ ਜਿਹੀ ਸਮੱਸਿਆ ਹੀ ਹੈ, ਗੁੰਝਲਦਾਰ ਸਮੱਸਿਆ।
ਹੂੰ
ਕ੍ਰਾਈਮ, ਮੈਂ ਤੁਹਾਨੂੰ ਸੰਗਠਿਤ ਕ੍ਰਾਈਮ ਦੀ ਵੀ ਗਾਥਾ ਦੱਸ ਦਿੱਤੀ ਹੈ ਕਿ ਇਹਦੇ 'ਚ ਇਹ, ਹਾਂਜੀ ਹਾਂਜੀ, ਅੱਜ ਤਾਂ ਪੰਜਾਬ ਦੇ ਵਿੱਚ ਇਹ ਵੱਡਾ ਮੁੱਦਾ ਬਣ ਗਿਆ ਨਾ ਜੀ।
ਹਾਂਜੀ ਹਾਂਜੀ ਚਲੋ ਇਹ ਸਾਰੀਆਂ ਜੁੜੀਆਂ ਹੋਈਆਂ ਗੱਲਾਂ ਹੀ ਹੁੰਦੀਆਂ ਨੇ ਇੱਕ ਦੂਜੇ ਦੇ ਨਾਲ। ਹੂੰ ਜੀ ਬਿਲਕੁਲ ਬਿਲਕੁਲ। ਖੈਰ ਚਲੋ ਮਿੰਟੂ ਜੀ, ਇੱਕ ਚਿੱਠੀ ਦੀ, ਇੱਕ ਪੱਤਰ ਦੀ ਆਪਾਂ ਗੱਲ ਕਰੀਏ ਜਿਹੜਾ ਖਹਿੜਾ ਖਹਿਰਾ ਸਾਹਿਬ ਨੇ ਲਿਖਿਆ ਹੋਇਆ ਰਾਜਪਾਲ ਸਾਹਿਬ ਨੂੰ, ਗੁਲਾਬ ਚੰਦ ਕਟਾਰੀਆ ਜੀ ਨੂੰ, ਤੇ ਜਿਹਦੇ ਵਿੱਚ